ਹਾਂਜੀ ਬਾਬਿਓ, ਆਪਾਂ ਨੇ ਕੱਲ ਨਾ ਜੀ ਚਾਰ ਪੰਜ ਕਬੂਤਰਾਂ ਦੇ ਖਰ ਖੋਲੇ ਨੇਗੇ ਨਵਿਆਂ ਦੇ, ਤੁਹਾਨੂੰ ਦਿਖਾ ਦਈਏ। ਆਹ ਦੇਖੋ, ਨਾਲੇ ਅੱਜ ਰੰਗ ਲਾਏ ਨੇ ਬਈ। ਠੀਕ ਆ, ਆਪਣੀ ਬਦਾਮ ਸਰੀ ਇੱਕ ਬਾਜੀ ਜੇਤੂ ਆ ਬਈ ਇਹ। ਆ ਮੋਰ ਜੀ ਮਿਟ ਗਈ, ਅੱਜ ਰੰਗ ਜਾ ਲਾਇਆ ਇਹਦੇ। ਠੀਕ ਆ ਬਈ।
ਬਈ ਖੱਟੀਆਂ ਦੀ ਕਬੂਤਰੀ ਐ।
ਖੱਟੀਆਂ ਦੀ ਆ, ਦੇਖ ਲਓ ਕਰੋ। ਠੀਕ ਆ ਬਾਈ।
ਕਾਲੇ ਚੁੰਝਾ ਦੀ।
ਇੱਕ ਸਾਨੇ ਬਈ ਆ ਬੱਚਾ ਨਵਾਂ, ਆ ਦੇਖ ਲਓ, ਪੱਲੇ ਕਰਤੇ ਸਰ ਬਈ।
ਕਾਲ ਇਹਦੇ ਇਹਦੇ ਕੱਲੂ ਰੰਗ ਲਾਉਣਾ।
ਕੱਲੂ ਰੰਗ ਲਾਵਾਂ ਇਹਦੇ। ਠੀਕ ਆ ਬਈ। ਦੇਖੋ ਖੱਟੀਆਂ ਦਾ ਬੱਚਾ ਬਈ ਇਹ ਵੀ।
ਚਿੱਟੀ ਚੁੰਝ ਦਾ। ਚਿੱਟੀ ਚੁੰਝ ਦਾ।
ਆਹ ਵੇਖੋ ਜੀ, ਇੱਕ ਕਬੂਤਰ ਆ ਹੋਊਗਾ ਜੀ ਗੇਮ 'ਚ, ਦੇਖੋ।
ਚਿੱਟੀਆਂ ਦਾ।
ਚਿੱਟੀਆਂ ਦਾ ਬਈ, ਪੱਲੇ ਸਰ ਕਰਤੇ ਇਹਦੇ ਵੀ, ਦੇਖ ਲਓ। ਆ ਤਿੰਨ ਕਬੂਤਰ ਤਾਂ ਬਾਬੇ ਹੋ ਗਏ, ਇੱਕ ਯਾਰ ਉਹ ਤਹਾਂ ਬੈਠਾ ਹੈਗਾ। ਚਲੋ ਤੁਹਾਨੂੰ ਆਪਾਂ ਆਪਣੀ ਬਦਾਮ ਸਰੀ ਡਾ ਕੇ ਦਿਖਾਉਂਦੇ ਆ, ਦੇਖੋ। ਆਹ ਦੇਖੋ ਓਏ ਯਾਰ, ਡਾ ਕੇ ਨਹੀਂ ਦਿਖਾਉਂਦੇ ਸ਼ੌਂਕਰਾਂ ਨੂੰ।
ਨਾ ਨਾ।
ਆ ਇੱਕ ਆਪਾਂ ਹੀ ਨਵੇਂ ਕਬੂਤਰ ਲਿਆਂਦੇ ਸੀ ਕੱਲ, ਤਿੰਨ ਕਬੂਤਰੀਆਂ ਚਿੱਟੀਆਂ ਦੀ। ਦੇਖੋ ਆ ਮੋਜੀ।
ਚਿੱਟੀਆਂ ਦੀ।
ਆ ਦੇਖੋ ਰੰਗ, ਆ ਦੇਖੋ ਬਈ। ਠੀਕ ਆ ਬਈ, ਤੇ ਆ ਦੇਖ ਲਓ ਬਈ।
ਬੱਚਾ ਲਿਆ, ਬੱਚਾ ਬੱਚਾ ਬੱਚਾ, ਸ਼ਾਦਰੀ ਦਾ ਬੱਚਾ।
ਆ ਦੇਖੋ ਬਈ, ਮੋਜੀ ਹੈ। ਠੀਕ ਆ। ਆ ਦੇਖੋ ਇੱਕ ਚਿੱਟੀਆਂ ਦੀ
ਇੱਕ ਆ ਬਈ, ਇਹ ਵੀ ਚਿੱਟੀਆਂ ਦੀ ਹੈਗੀ।
ਕੱਚੀ ਹੈਗੀ ਬਈ।
ਛੱਡਣੀ ਬਾਜੀ ਚ ਕੈਂਚੀ ਐ।
ਆ ਥੋੜੀ ਛੱਡਣੀ ਹੈ, ਦੇਖੋ ਬਈ। ਠੀਕ ਹੈ, ਇੱਕ ਬਈ ਉਹ ਤਹਾਂ ਬੈਠੀ ਹੈਗੀ। ਠੀਕ ਆ ਬਈ, ਚਲੋ ਤੁਹਾਨੂੰ ਆਪਾਂ ਆਪਣੇ ਛੱਡ ਕੇ ਦਿਖਾ ਦਈਏ ਜਿਹੜੇ ਦੋ ਕਨੇਗੇ ਉੜਨ ਵਾਲੇ ਯਾਰ। ਆ ਜਾ ਬਈ ਕੈਮਰਾਮੈਨ।
ਇੱਕ ਮਿੰਟ ਯਾਰ, ਇੱਕ ਮੈਂ ਵੀ ਚੱਕ ਲਾਂ।
ਕੈਮਰਾਮੈਨ ਕਹਿੰਦਾ ਇੱਕ ਮੈਂ ਵੀ ਚੱਕ ਲਾ।
ਚੱਲ ਬਈ, ਚੱਲ ਉਹ ਪਰਾਂ ਵਾਲੇ ਤੇ ਚੱਲ। ਆ ਇਹਨੂੰ ਆਪਾਂ ਦੇਵਾਂਗੇ ਬਈ ਓਲਾ। ਆ ਜਾ ਬਈ।
ਉੱਥੋਂ ਗਾਹਾਂ ਵਾਲੇ ਕੋਠੇ ਤੋਂ ਦਵਾਂ ਯਾਰ, ਅੱਜ ਥੋੜਾ ਦੂਰ ਚੱਲ।
ਉਰੇ ਆ ਜਾ, ਤਾਰ ਦੇ ਥੱਲੋਂ ਦੀ ਨਾ ਲੰਘੀ, ਤਾਰ ਦੇ ਥੱਲੋਂ ਦੀ ਨਾ ਲੰਘੀ।
ਉਧਰ ਦੀ ਉਧਰ ਨੂੰ ਦਵਾਂ।
ਆ ਦੇਖ ਲਓ ਬਈ,
ਆ ਵੀ ਛੱਡਣ ਲੱਗਾਂਗੇ।
ਆ ਚੜ ਗਏ ਬਈ ਮਿੱਤਰੋ ਕਬੂਤਰ ਆਪਣੇ। ਠੀਕ ਹੈ ਮਿੱਤਰੋ, ਕਬੂਤਰ ਆਪਣੇ ਗਏ ਨੇ ਜੇ। ਇੱਕ ਮਿੰਟ ਗੇੜ ਲਾਉਣਾ। ਆ ਆ ਗਏ ਚਾਰੇ ਕਬੂਤਰ।
ਯਾਰ ਇਹ ਤਾਂ ਉੜੀ ਨਹੀਂ ਰਹੇ ਯਾਰ।
ਇਹ ਬਈ ਇਹ ਨੀਵੇਂ ਨੇ, ਮੈਂ ਦੂਰ ਕਰ ਰੱਖਿਆ ਥੋੜਾ ਜਿਹਾ ਕੈਮਰਾ। ਇੱਕ ਮਿੰਟ ਤੇ ਚੜਨਗੇ ਬਈ ਚਾਰੇ ਕਬੂਤਰ ਆਪਣੇ ਜਿਹੜੇ ਹੁਣ ਛੱਡਿਆ ਆਪਾਂ, ਦੋ ਨਹੀਂ ਛੱਡਿਆ, ਦੋ ਆਪਾਂ ਮਿੱਤਰੋ।
ਦੇਖੋ ਮਿੱਤਰੋ, ਆ ਗਿਆ ਬਈ ਆਪਣੇ ਵਾਲਾ ਕਬੂਤਰ ਆ ਫਿਰਦਾ ਬਈ। ਆਪਣੀ ਛਾਤਰੀ ਤੇ ਲੱਗ ਗਏ ਬੱਚੇ, ਤਿੰਨ ਚਾਰ ਬੱਚੇ ਛਾਤਰੀ ਤੇ ਵੀ ਨੇ ਆਪਣੇ, ਤੇ ਦੋ ਆਪਣੇ ਉਹ ਚਵਾਰੇ ਤੇ ਬੈਠੇ ਨੇ। ਜਿਹੜੀ ਬਾਜੀ ਤੇ ਛੱਡਣੀ ਆ ਇੱਧਰਲੀ ਕਬੂਤਰੀ ਆ ਬਈ ਸੱਜੀ। ਦੇਖੋ ਦੇਖੋ ਮਿੱਤਰੋ, ਲਾ ਬਈ ਛੋਟੂ ਦੇ ਦੇਖੋ ਲਾ ਫਿਰ।
ਦੇ ਦੇ।
ਨਾ ਦੇਣਾ ਨਹੀਂ ਆਇਆ, ਤੂੰ ਛੱਡ ਸਭੂ।
ਤੇਰਾ ਵੀ ਨਹੀਂ।
ਆਈ ਨੂੰ ਦੇਣ ਦੇ।
ਇਹ ਬੱਚੇ ਨੇ ਬਈ ਅਜੇ ਆਪਣੇ ਚਾਰ ਕਬੂਤਰਾਂ ਲੱਗ ਗਏ।
ਛੱਡ ਕੇ ਦੇ।
ਚਲੋ ਓਏ, ਤੂੰ ਵੀ ਬਣਾ ਹੁਣ ਸਿੱਧੀ।
ਇਹਨਾਂ ਨੂੰ ਆਪਾਂ ਹੁਣ ਤਾਰਦੇ ਆਂ।
ਇੱਕ ਵਾਰ ਮੈਂ ਬਿਠਾ ਕੇ ਦੇ।
ਬਿਠਾ ਲੈ।
ਲੈ ਮੈਂ ਬਿਠਾਵਾਂ।
ਇੱਥੋਂ ਨਹੀਂ ਇਹ ਪਹੁੰਚਦਾ।
ਹਟ ਜਾ ਇੱਕ ਵਾਰੀ।
ਪਹੁੰਚਦਾ ਨਹੀਂ, ਤੇਥੋਂ ਨਹੀਂ ਪਹੁੰਚਦਾ।
ਲੈ ਕੰਤ।
ਫਿਰ ਮੈਂ ਹੋਰ ਬਿਠਾਉ।
ਕੰਜਰਾ ਆਓ ਤੀ ਛਾਤਰੀ ਦੇਖ, ਛਾਤਰੀ ਦੇਖ ਮੇਰਾ ਸਾਲਾ ਬੇਬੜਾ। ਲਓ ਵੀ ਮਿੱਤਰੋ,
ਓਏ।
ਹਾਏ,
ਆਤੀ ਮਿੱਤਰੋ ਆਪਣੀ ਕਬੂਤਰੀ,
ਮੈਂ ਇੱਧਰੋਂ ਵੀ ਫੜਾ।
ਖੜ ਜਾ, ਇੱਧਰ ਆ ਜਾ।
ਇਹ ਵੀ ਕਬੂਤਰੀ ਬਈ ਆਪਾਂ ਬਾਜੀ 'ਚ ਛੱਡਣੀ ਆ। ਆਹ ਦੇਖਿਓ, ਆਹ ਲੱਛਣ ਦੇਖੋ ਕਹੇ ਜੇ ਕਰਨ ਲਾ ਰਿਹਾ ਕਬੂਤਰਾਂ ਨੂੰ, ਤਾਹਾਂ ਚੜਦਾ। ਇਹਦੇ ਲੱਛਣ ਦੇਖ ਲਓ, ਲੱਛਣ।
ਇੱਧਰ ਗਿਆ।
ਚੱਲ ਫਿਰ, ਚੱਲ ਚੱਲ ਚੱਲ, ਦਾਣੇ ਖਾ।
ਉਹ ਕਬੂਤਰਾਂ ਨੂੰ ਮਾਰਦਾ ਹੈ।
ਕਬੂਤਰੀ ਬਾਗੀ ਹੋਈ, ਆਪਣੇ ਚਾਰੇ ਕਬੂਤਰ ਆ ਗਏ। ਆ ਜਾ ਓਏ, ਆ ਜਾ। ਇਹਨੂੰ ਕੰਜਰ ਨੂੰ ਇਹ ਕਬੂਤਰ ਨਹੀਂ ਚਾੜਨੇ ਇਹ ਤਾਂ। ਹਾਂ ਮਿੱਤਰੋ,
ਇਹ ਆਪ ਕਿਹੜਾ ਆਇਆ ਗਾ ਓਏ?
ਹਰੇ ਆ
ਕਬੂਤਰੀ
ਉਹਨਾਂ ਨੂੰ ਬੁਲਾ ਲੈ ਆਪਣੇ ਨੂੰ ਦੋ ਨੂੰ।
ਆ ਚੜ ਕੇ ਦੇਖਾਂ, ਆ ਚੜ ਕੇ ਦੇਖਾਂ।
ਆ ਬੈਠੇ ਨੇ ਬਈ ਆਪਣੇ ਦੋ।
ਇਹ ਤਾਂ ਚੜੀ ਖੜਿਆ।
ਆਹ ਕਬੂਤਰੀ ਬਈ ਆਪਾਂ ਬਾਜੀ ਛੱਡਾਂਗੇ, ਆਹ ਵਾਲੀ ਕਾਲਸਰੀ ਕਬੂਤਰੀ ਆ। ਆਹ ਆਪਣੇ ਦੋ ਆ ਗਏ ਤੇ ਆਪਣੇ ਦੋ ਆ ਫਿਰਦੇ ਨੇ ਬਈ।